ਹਾਂਜੀ ਬਾਬਿਓ, ਆਪਾਂ ਪਹੁੰਚ ਗਏ ਲੌਂਗੋਵਾਲ ਪੰਪ ਤੇ ਜੱਸੀ ਦੀ ਟੈਂਕੀ ਫੁੱਲ ਕਰਾਉਣ ਵਾਸਤੇ। ਲੌਂਗੋਵਾਲ ਆਪਾਂ ਪਵਾਉਣੇ ਆ ਡੀਜ਼ਲ। ਟੈਂਕੀ ਨਾਲ ਆਪਣੀ ਮਸ਼ੀਨ ਐਮਪੀ ਪਹੁੰਚ ਜਾਂਦੀ ਹੈ। ਪੂਰੀ ਇੱਕ ਟੈਂਕੀ ਲੱਗਦੀ ਹੈ, ਛੱਤੀ ਹਜ਼ਾਰ ਦਾ ਡੀਜ਼ਲ ਪੈਂਦਾ ਮਸ਼ੀਨ 'ਚ ਪੂਰਾ। ਉੱਥੇ ਜਾ ਕੇ ਦਸ ਪੰਦਰਾਂ ਵਿੱਘੇ ਵੱਢ ਦਿੰਦੀ ਆ। ਆਪਾਂ ਡੀਜ਼ਲ ਨਾਲ ਕਦੇ ਲੈ ਕੇ ਨਹੀਂ ਗਏ। ਇਹ ਤੋਂ ਬਾਅਦ ਪਹੁੰਚ ਗਏ ਆਪਾਂ ਆਪਣੇ ਸਟੀਕਰਾਂ ਵਾਲੇ ਬਾਈ ਦੇ। ਆਪਾਂ ਆਪਣਾ ਵਿਸ਼ਾਲ ਦੇ ਮਗਰ ਨਾਮ ਲਿਖਿਆ ਸੀਗਾ, ਸੋਚਿਆ ਵੀ ਜੱਸੀ ਦੇ ਵੀ ਲਿਖਿਆ ਦਿੰਦੇ ਹਾਂ, ਦੋਨੇ ਇੱਕੋ ਨਾਮ ਦੇ ਹੋ ਜਾਣਗੇ ਮਗਰ। ਬਾਕੀ ਕਮੈਂਟ ਕਰਕੇ ਦੱਸਿਓ ਵੀ ਵਧੀਆ ਲੱਗਿਆ ਜਾਂ ਨਾ ਲੱਗਿਆ, ਹੈ ਨਾ। ਆਪਾਂ ਦੋਨੇ ਮਸ਼ੀਨਾਂ ਦੇ ਲਿਖਿਆ ਤਾ Jaggi Sidhu, ਅਤੇ ਟਾਈਮ ਘੱਟ ਸੀਗਾ, ਉਹਦੇ ਕਰਕੇ ਆਪਾਂ ਮਸ਼ੀਨ 'ਤੇ ਹੋਰ ਕੋਈ ਵੀ ਸਟੀਕਰ ਨਹੀਂ ਲਵਾਇਆ ਅਤੇ ਇਕੱਲਾ Jaggi Sidhu ਲਿਖਿਆ ਤਾ ਆਪਾਂ ਨੇ। ਜੇ ਵਧੀਆ ਲੱਗਿਆ ਤਾਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ।
ਦੁਬਾਰੇ ਮਾਰ ਦਾਂਗੇ।
ਲੋ ਵੀ ਮਿੱਤਰੋ, ਜੱਸੀ ਹੋ ਗਈ ਤਿਆਰ, ਕੱਲ੍ਹ ਜਾਣਾ ਐਮਪੀ 'ਚ।
ਲੈ ਛੱਡ ਹਵਾ ਫਿਰ,
ਹਵਾ ਹੁਵਾ ਮਾਰੀ ਜਾਂਦੇ ਆ, ਕਰੀ ਜਾਂਦੇ ਆ ਸਾਫ ਰੇਡੀਏਟਰ ਸਾਰੇ। ਤੇ ਇਦੂ ਪਹਿਲਾਂ ਭਰਾ ਕੇ ਲਿਆਂਦੀ ਆ ਟੈਂਕੀ ਇਹਦੀ। ਆ ਬੈਠਾ ਸਾਡਾ ਬਲੌਗਰ ਬਾਈ। ਹਾਂ ਬਾਈ,
ਹਵਾ ਮਾਰ ਲੈਂਦੇ, ਰੇਡੀਏਟਰ ਸਾਫ਼ ਕਰਦੇ ਆਪਾਂ ਇਹਦਾ।
ਕੱਲ੍ਹ ਨੂੰ ਤਿਆਰ ਆ ਫਿਰ ਪੂਰਾ ਕੰਮ।
ਆਰੇ ਪੂਰਾ ਬੈੱਡ ਤਿਆਰ ਕਰਤਾ ਆਪਣਾ।
ਬੈੱਡ ਦਾਗਦਾ ਬਾਈ ਬਾਈਆਂ ਨੇ ਥੱਲੇ ਦੇਖੋ,
ਆਰੇ ਗਾਈ ਲੈ ਕਿਧਰ
ਦੇਖੋ ਬੈੱਡ ਬੁੱਡ ਪੂਰਾ ਤਿਆਰ। ਦੇਖ ਲਓ ਬਾਈ, ਬਲੌਗਰ ਸਾਡਾ ਲਾ ਰਿਹਾ ਇਸ ਟਾਈਮ। ਉਹ ਪਰਾਂ ਸਾਡਾ ਬਾਈ ਫੋਰਮੈਨ ਬੈਠਾ, ਉਹ ਜਾਲੀਆਂ ਕੱਢ ਰਿਹਾ, ਫਿਲਟਰ ਕੱਢ ਰਿਹਾ। ਐਮਪੀ ਵਾਲੇ ਵੀਰਾਂ ਨੂੰ ਬੇਨਤੀ ਆ ਭਾਈ, ਜਿਹੜੇ ਵੀਰ ਨੇ Jaggi Sidhu ਨੂੰ ਮਿਲਣਾ, Jaggi Sidhu ਚਾਰ ਸੌ ਪੈਂਤੀ ਨੂੰ ਮਿਲਣਾ ਬਾਈ, ਉਨੱਤੀ ਤਰੀਕ ਨੂੰ ਮਸ਼ੀਨ ਪਹੁੰਚ ਜੂ।
ਉਨੱਤੀ ਤਰੀਕ ਨੂੰ ਪਹੁੰਚ ਗਏ।
ਕੱਲ ਨੂੰ ਬਾਈ ਹੁਣੀ ਬਾਰਾਂ ਵਜੇ ਨੂੰ ਤੁਰ ਪੈਣਗੇ। ਤਿਆਰੀ ਫੁੱਲ ਆ,
ਇਹ ਸਾਫ਼ ਹੀ ਕੱਟੀ ਨਾ, ਲੰਮਾ ਬਣਾ ਲੈ।
ਪੂਰੀ ਤਿਆਰੀ ਆ ਬਈ ਮਿੱਤਰੋ ਮੁੰਡਿਆਂ ਦੀ।
ਬਾਲ ਫੁੱਲ ਕਟਾ ਲੈ ਪੂਰੇ।
ਬਾਲ ਬੂਲ ਦੇਖੋ ਬਾਈ ਦੇ, ਇੱਧਰ ਜਾ ਕੇ ਬਲੌਗਰ ਆ ਦੇਖੋ, ਐਨ ਖੜੇ ਨੇ ਪੂਰੇ ਸੁਰੀ ਵਾਂਗ, ਤਿਆਰ ਹੋ ਕੇ ਜਾਣਾ ਵੀ ਐਮਪੀ ਵਾਲੇ ਦੇਖਣ ਵੀ ਆ ਗਈ ਭਾਈ ਜੱਸੀ ਆ ਗਈ ਹੈ ਵੀ।
ਉਹਨੇ ਵਿਆਹ ਜਾਣਾ ਹੋਊ, ਤਿਆਰ ਹੋ ਕੇ ਜਾਵਾਂਗੇ। ਮਗਰ ਆਪਾਂ ਨਾਂ ਲਿਖਿਆ ਤਾਂ ਆਪਣਾ ਇਹਦੇ ਵੀ ਵਿਸ਼ਾਲ ਦਿਖਾ ਕੇ ਆ, ਦਿਖਾ ਲੈ।
ਸੱਚ ਨਾਂ ਲਿਖਿਆ ਤਾ ਬਾਈ ਨੇ, ਦਿਖਾ ਕੇ
ਇੱਧਰ ਹੀ ਉੱਧਰ ਇੱਧਰ ਕੋਈ ਸਾਥ
ਤੁਹਾਨੂੰ ਦਿਖਾਈਏ ਨਾਮ। ਓਏ ਤੇਰੀ ਓਏ, ਆਹ ਕੰਮ ਨਾ ਕਰ ਭਾਈ ਬਣ ਕੇ।
ਬਣਾਈ ਉਹਨਾਂ ਕਰੀ।
ਇਹ ਲੈ ਵੀ ਮਿੱਤਰੋ, ਦੇਖ ਲਓ ਫਿਲਟਰਾਂ ਦਾ ਹਾਲ।
ਕੰਮ ਦੀ ਕੋਈ ਸੰਗ ਨਹੀਂ ਹੈਗੀ ਮੇਰੇ
ਸੰਗਦਾ ਨਹੀਂ ਹੈਗਾ ਬਾਈ, ਜਿਵੇਂ ਹਨਾ ਹੋਰ ਬਲੌਗਰ ਐ ਸੰਗ ਜਾਂਦੇ ਨੇ ਵੀ ਹੁਣ ਅਸੀਂ ਕੰਮ ਕਰਾਂਗੇ ਵਿੱਚ ਬਲੌਗ ਦੇ, ਐ ਸੰਗ ਦੇ ਸੁੰਗਣ ਵਾਲੀ ਕੰਮ ਹੀ ਨਹੀਂ ਹੈਗਾ ਬਾਈ ਦਾ।
ਆਪਦਾ ਕੰਮ ਆ ਬਈ, ਖੁੱਲ ਕੇ ਕਰ।
ਆਪਦਾ ਕੰਮ ਆ, ਆਪਦੀਆਂ ਮਸ਼ੀਨਾਂ ਆ। ਸਾਡਾ ਫੋਰਮੈਨ ਖੜਾ ਬਾਈ, ਤੁਹਾਨੂੰ ਦਿਖਾਈਏ ਦਾ ਨਾਮ ਹੁਣ। ਟਾਇਰ ਟੂਰ ਕਸਲੇ ਮੂਹਰੇ ਫਿੱਟ ਆ ਕੰਮ। ਲਓ ਬਈ ਮਿੱਤਰੋ, ਜੱਸੀ ਤਿਆਰ ਬਰ ਤਿਆਰ ਆ ਪੂਰੀ ਐਮਪੀ ਨੂੰ ਜਾਣ ਨੂੰ। ਇਹ ਆ ਲਓ ਵੀ ਮਿੱਤਰੋ, ਲਿਖਿਆ ਤਾਂ ਨਾਮ Jaggi Sidhu, ਐਨ ਪੂਰਾ ਅੱਜ ਹੀ ਲਿਖਾ ਕੇ ਲਿਆਂਦਾ ਤਾਜ਼ਾ। ਉਹ ਖੜਾ ਸਾਡਾ ਬਲੌਗਰ, ਦਿਖਾਤਾ ਬਲੌਗਰਾਂ ਨਾਮ ਆਪਣਾ। ਹਾਂ, ਬਾਕੀ ਤਿਆਰ ਆ ਜੱਸੀ, ਹਵਾ ਹੁਵਾ ਭਰਾ ਲਈ ਟੈਂਕੀ ਚ ਤੇ ਆਹ ਸਟੈਪਣੀ ਲਾਤੀ ਮੂਹਰੇ, ਐਨ ਤਿਆਰ ਵਰ ਤਿਆਰ ਆ ਕੰਮ। ਲਓ ਵੀ ਮਿੱਤਰੋ, ਬਿੱਲੋ ਜਿਹੜੇ ਵੀਰਾਂ ਨੇ ਮਿਲਣਾ ਐਮਪੀ ਵਾਲਿਆਂ ਨੇ, Jaggi Sidhu ਨੌ ਸੌ ਚਾਰ ਸੌ ਪੈਂਤੀ ਪਹੁੰਚ ਰਿਹਾ। ਉਨੱਤੀ ਤਰੀਕ ਨੂੰ ਪਹੁੰਚ ਜਾਣਾ ਹੈ ਬਲੌਗਰ।
ਉਨੱਤੀ ਫਰਵਰੀ ਨੂੰ ਮਸ਼ੀਨ ਆਪਣੀ ਪਹੁੰਚ ਜੂਗੀ।
ਅੱਛਾ,
ਕੱਲ ਨੂੰ ਕਰ ਦਾਂਗੇ ਆਪਾਂ ਅਰਦਾਸ ਕਰਾ ਕੇ,
ਹੂੰ ਟੈਂਕੀ ਭਰ ਲਈ ਹਵਾਲੀ ਹੈ ਨਾ,
ਟੈਂਕੀ ਫੁੱਲ ਕਰਕੇ ਰੇਡੀਏਟਰ 'ਚ ਮਾਰ। ਕਿਉਂ ਓਏ,
ਡਨ ਕਰਤਾ ਕੰਮ ਫੁੱਲ ਐਨ।
ਤੈਨੂੰ ਮੇਰੇ ਸਾਲੇ ਸੋਚ ਲੱਗ ਗਈ ਵੀ ਮੈਨੂੰ ਪਹਿਲੀ ਲੈ ਕੇ ਜਾਣਗੇ। ਹਾਂ ਹਾਂ, ਇਹਨੂੰ ਇਹਨੂੰ ਸੋਚ ਲੱਗ ਗਈ ਮੇਰੇ ਨੂੰ ਪਹਿਲੀ ਬਿਠਾਉਣਗੇ ਉੱਥੇ ਲੈ ਜਾ ਕੇ ਮੈਨੂੰ।
ਇੱਕ ਫੋਰਮੈਨ ਸਾਡਾ ਉਹ ਕਹਿੰਦਾ ਕਹਿੰਦਾ ਪਹਿਲੀ ਲੈ ਕੇ ਜਾਉਂਗੇ।
ਆ ਮੇਰੇ ਪੰਨ ਨਾ ਨਹੀਂ, ਲੈ ਜਾ ਲੈ ਜਾ ਆ ਪੰਨੇਗਾ ਨਾਲੇ, ਆ ਪੰਨੇਗਾ ਨਾਲੇ ਰੌਲਾ ਪਿਆ ਇਹਦਾ, ਪਹਿਲਾਂ ਲੈ ਜਾ। ਮੈਂ ਸਬਜ਼ੀ ਬਣਾਉਣੀ ਅਗਲੀ ਆਪਾਂ ਦੋਵੇਂ ਕਰ ਰਹੇ ਆ। ਸਬਜ਼ੀ ਕਿਹੜਾ ਮੇਰੇ ਨਾਲ ਲੱਲਾ ਲਾ ਦੇਗਾ ਤੂੰ।
ਲਓ ਵੀ ਮਿੱਤਰੋ, ਹੁਣ ਜੁੜੇ ਮਿਲਦੇ ਆ ਅਗਲੇ ਬਲੌਗ 'ਚ। ਜੱਸੀ ਤਿਆਰ ਵਰ ਤਿਆਰ ਆ।
ਵੀਡੀਓ ਆਪਣੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਲਾਈਕ ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ ਬਈ ਵੱਧ ਤੋਂ ਵੱਧ। ਓਕੇ ਵੀਰੇ।